ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਦੀ ਦੀ ਰੁੱਤ ਦੀਆਂ ਸਬਜ਼ੀਆਂ ਆਪਾਂ ਬੀਜਤੀਆਂ। ਦੇਖੋ, ਇਹ ਹੈਗੇ ਆ ਪਿਆਜ਼, ਹਰੇ ਪਿਆਜ਼ ਅਸੀਂ ਖਾਂਦੇ ਹਾਂ, ਉਹ ਹੋ ਗਏ ਤੇ ਆਹ ਹੋ ਗਏ। ਇਹ ਹੈਗੀਆਂ ਵੱਟਾਂ ਦੇ ਉੱਤੇ ਆਪਾਂ ਲਾ ਤੀਆਂ ਮੂਲੀਆਂ। ਦੇਖੋ ਤੁਸੀਂ, ਸਾਰੀਆਂ ਉੱਗੀਆਂ ਹੋਈਆਂ। ਉਹ ਸਾਹਮਣੇ ਲੱਗੀ ਆ ਪਾਲਕ। ਇਹ ਪਾਲਕ ਹੈ ਜੀ ਸਾਰੀ। ਕੁਛ ਜਿਹੜੇ ਬੂਟੇ ਤਾਂ ਕਾਫੀ ਵੱਡੇ ਹੋ ਗਏ ਆ। ਹਾਲੇ ਥੋੜ੍ਹੀ ਜਿਹੀ ਗਰਮੀ ਹੈ, ਪਰ ਫਿਰ ਵੀ ਅਸੀਂ ਇੱਥੇ ਇਧਰ ਮੇਥੀ ਤੇ ਧਨੀਆ ਵੀ ਬੀਜਤਾ। ਤੇ ਉਹ ਸਾਹਮਣੇ ਹੈ ਵੱਟ ਦੇ ਉੱਤੇ ਗੋਭੀ, ਇੱਧਰ ਲਾਇਆ ਹੋਇਆ ਮੇਥੇ ਲੱਗੇ ਆ, ਉਹ ਟਮਾਟਰ ਤੇ ਮਿਰਚਾਂ। ਤੇ ਇਹ ਬੂਟੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਹੈਗੇ ਅਰਹਰ ਦੇ। ਅਰਹਰ ਨੂੰ ਫਲੀਆਂ ਪੈ ਗਈਆਂ। ਇਹਨੂੰ ਹਿੰਦੀ 'ਚ ਤੂਅਰ ਵੀ ਕਹਿੰਦੇ ਆ, ਤੂਅਰ ਦੀ ਦਾਲ। ਤੇ ਬਹੁਤ ਸਵਾਦ ਸਬਜ਼ੀ ਹੁੰਦੀ ਹੈ। ਥੋੜ੍ਹੇ ਜਿਹੇ ਕੱਢਣੇ ਔਖੇ ਹੁੰਦੇ ਆ ਕਿਉਂਕਿ ਛੋਟੀਆਂ ਹੁੰਦੀਆਂ ਫਲੀਆਂ। ਦੇਖੋ, ਤਿੰਨ ਤਿੰਨ ਹੈਗੇ ਇਹਦੇ ਪੌਡਸ ਹੈ ਵਿੱਚ, ਤਿੰਨ ਦਾਣੇ ਹੁੰਦੇ ਆ। ਤੇ ਚਲੋ ਫਿਰ ਵੀ ਟੇਸਟੀ ਬਹੁਤ ਬਣਦੀ ਹੈ ਸਬਜ਼ੀ। ਤੇ ਕਾਫੀ ਵੱਡੇ ਹੋ ਜਾਂਦੇ ਆ ਬੂਟੇ, ਛਾਂ ਹੁੰਦੀ ਹੈ ਵਿਹੜੇ 'ਚ ਇੱਕ ਰੁੱਖ ਵਾਂਗ। ਇਹ ਦੇਖੋ ਤੁਸੀਂ, ਵੱਡੇ ਬਹੁਤ ਹੋਏ ਵੇ ਆ। ਤੇ ਇਹ ਹੈਗੀਆਂ ਮੂਲੀਆਂ। ਉਹ ਹੈ ਸਾਹਮਣੇ ਸਰ੍ਹੋਂ, ਤੋਰੀਆ, ਜਿਹੜਾ ਇਸ ਰੁੱਤ ਵਿੱਚ ਹੁੰਦਾ ਹੈ ਜਦੋਂ ਥੋੜ੍ਹੀ ਜਿਹੀ ਗਰਮੀ ਹੁੰਦੀ ਹੈ, ਅਗੇਤੀ ਹੋ ਜਾਂਦੀ ਹੈ ਸਰ੍ਹੋਂ। ਜਿਹੜੀ ਆਮ ਸਰ੍ਹੋਂ ਹੋਊਗੀ, ਦੂਜੀ ਦੇਸੀ, ਤਾਂ ਉਹ ਹੋਊਗੀ ਅੱਗੇ ਥੋੜ੍ਹੀ ਜਿਹੀ ਠੰਡ ਦੇ ਵਿੱਚ, ਨਵੰਬਰ ਦੇ ਲਾਸਟ ਜਾਂ ਨਵੰਬਰ ਦੇ ਅੱਧ ਦੇ ਵਿਚਕਾਰ ਬੀਜਾਂਗੇ ਆਪਾਂ। ਤੇ ਇਹ ਵੱਲਾਂ ਨੇ ਝਾੜ ਕਰੇਲੇ ਦੀਆਂ। ਦੇਖੋ, ਲੱਗੇ ਵੀ ਹੋਏ ਆ ਝਾੜ ਕਰੇਲੇ, ਕੱਲ੍ਹ ਲਾਹ ਲਏ ਸੀ ਕਾਫੀ ਸਾਰੇ। ਆਹ ਲੱਗਿਆ ਹੋਇਆ ਇੱਕ। ਤੇ ਇਹ ਸਾਰਾ ਇਹ ਚਲਾਈ ਹੈ। ਤੇ ਉਹ ਆ ਸਾਹਮਣੇ ਕੱਦੂ ਦੀ ਵੇਲ। ਹੁਣ ਕੱਦੂ ਇਹਨੂੰ ਵਧਣੇ ਸ਼ੁਰੂ ਹੋਇਆ ਵੱਲ, ਕਿਉਂਕਿ ਗਰਮੀ ਦਾ ਪ੍ਰਕੋਪ ਘਟਿਆ ਤੇ ਠੀਕ ਅੱਗੇ ਨਾਲੋਂ ਇਹਦੀ ਗਰੋਥ। ਥੱਲੇ ਆਪਾਂ ਇੱਕ ਜਾਲ ਬਣਾ ਤਾ, ਸਟੈਂਡ ਬਣਾ ਤਾ ਲੱਕੜਾਂ ਦਾ, ਤਾਂ ਕਿ ਇਹਦੇ ਉੱਪਰ ਇਹ ਵਧੀਆ ਹੁਣ ਦੇਖੋ ਤੁਸੀਂ ਗਰੋ ਕਰ ਰਹੀ ਹੈ। ਥੱਲੇ ਇਹਦੇ ਪੱਤਿਆਂ ਨੂੰ ਮਿੱਟੀ ਲੱਗ ਜਾਂਦੀ ਜਦੋਂ ਤੋਂ ਇਹਦੇ ਪੱਤੇ ਉਹ ਖਰਾਬ ਹੋ ਜਾਂਦੇ ਆ। ਇਹ ਮਿਰਚਾਂ, ਮਿਰਚਾਂ ਨੂੰ ਥੋੜ੍ਹੀ ਜਿਹੀ ਜਿਹੜੀ ਹੈਗੀ ਹੈ ਇਸ ਰੁੱਤ ਵਿੱਚ ਆ ਕੇ ਪੱਤੇ ਨੇ ਇਕੱਠੇ ਜਿਹੇ ਹੋ ਜਾਂਦੇ ਆ, ਪਰ ਮਿਰਚਾਂ ਲੱਗ ਰਹੀਆਂ ਤੇ ਕਿੰਨੀਆਂ ਸੋਹਣੀਆਂ। ਇਹ ਨਿੰਬੂ ਆ। ਤੇ ਇੱਧਰ ਆਪਾਂ ਬੀਜੀਆਂ ਗਾਜਰਾਂ, ਜਿਨ੍ਹਾਂ ਵਿੱਚੋਂ ਥੋੜ੍ਹੀਆਂ ਹੀ ਉੱਗ ਵੀ ਆਈਆਂ ਤੇ ਅਗੇਤੀਆਂ ਗਾਜਰਾਂ ਹਜੇ, ਪਰ ਅਸੀਂ ਬੀਜਤੀਆਂ। ਬਾਕੀ ਜਿਹੜੀ ਸਬਜ਼ੀ ਹੈ ਤੋਰੀਆਂ ਤਾਂ ਤੁਹਾਨੂੰ ਪਤਾ ਹੀ ਹੈ, ਪੁਰਾਣੀਆਂ ਲੱਗੀਆਂ ਹੋਈਆਂ। ਇੱਧਰ ਆਪਾਂ ਮਿਰਚਾਂ ਲਾਈਆਂ ਹੋਈਆਂ ਇੱਧਰ ਵੀ।
ਤਾਂ ਇਹ ਸੀ ਇੰਨਾ ਕੁ ਜਿਹੜਾ ਸਰਦੀਆਂ ਦੀ ਰੁੱਤ ਦੀਆਂ ਸਬਜ਼ੀਆਂ ਬਾਰੇ ਬਿਊਰਾ। ਅਤੇ ਫਿਰ ਜਦੋਂ ਥੋੜ੍ਹੀਆਂ ਵੱਡੀਆਂ ਹੋਣਗੀਆਂ ਇਹ, ਤਾਂ ਫਿਰ ਨਵੀਂ ਵੀਡੀਓ ਨਾਲ ਆਵਾਂਗੀ, ਤੁਹਾਨੂੰ ਦਿਖਾਵਾਂਗੀ ਕਿ ਹੋਰ ਕੀ ਕੀ ਬੀਜਿਆ ਅਤੇ ਕਿਵੇਂ ਕਿਵੇਂ ਲਾਉਣਾ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। Thanks for watching and take care.